ਦੇ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ। ਲੁਧਿਆਣਾ ਦੇ ਵਿੱਚ ਅੱਜ ਬੰਦ ਦੀ ਕਾਲ ਹੈ। ਡਾਕਟਰ ਅੰਬੇਦਕਰ ਦੀ ਮੂਰਤੀ ਦੇ ਨਾਲ ਛੇੜਛਾੜ ਦਾ ਵਿਰੋਧ, ਜਿੱਥੇ ਕਿ ਕੱਲ ਅੰਮ੍ਰਿਤਸਰ ਕਰਵਾਇਆ ਗਿਆ ਸੀ ਬੰਦ ਤੇ 4 ਦਿਨ ਦੇ ਪੁਲਿਸ ਰਿਮਾਂਡ ਤੇ ਮੁਲਜ਼ਮ ਆਕਾਸ਼ਦੀਪ ਹੈ। ਆਕਾਸ਼ਦੀਪ ਨੇ ਕੀਤੀ ਸੀ ਬੁੱਤ ਤੋੜਨ ਦੀ ਕੋਸ਼ਿਸ਼, ਬੁੱਤ ਨੂੰ ਹਥੌੜੇ ਦੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਲੁਧਿਆਣਾ ਦੇ ਵਿੱਚ ਵੀ ਬੰਦ ਦਾ ਸੱਦਾ ਦਿੱਤਾ ਗਿਆ ਹੈ। ਦਲਿਤ ਭਾਈਚਾਰੇ ਦੇ ਵੱਲੋਂ ਲੁਧਿਆਣਾ ਦੇ ਵਿੱਚ ਅੱਜ ਬੰਦ ਦੀ ਕਾਲ ਹੈ ਦਿੱਤੀ ਗਈ ਹੈ। ਲਗਾਤਾਰ ਇਸ ਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਲਿਤ ਜਥੇਬੰਦੀਆਂ ਦੇ ਵੱਲੋਂ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ, ਜਿੱਥੇ ਕਿ ਡਾਕਟਰ ਅੰਬੇਦਕਰ ਦੇ ਬੁੱਤ ਦੇ ਨਾਲ ਛੇੜਛਾੜ ਕੀਤੀ ਗਈ ਸੀ। ਆਕਾਸ਼ਦੀਪ ਨਾਮ ਦਾ ਮੁਲਜ਼ਮ ਜੋ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਫਿਲਹਾਲ ਜਿਹੜੀ ਕਿ ਪੁਲਿਸ ਦੇ ਜਿਹੜੇ ਕਿ ਕਰਮਚਾਰੀ ਨੇ ਉਹ ਤਾਇਨਾਤ ਨੇ, ਪੁਲਿਸ ਅਧਿਕਾਰੀ ਵੀ ਨਾਲ ਮੌਜੂਦ ਨੇ। ਵੱਖ-ਵੱਖ ਥਾਵਾਂ ਤੇ ਪੁਲਿਸ ਦੇ ਵੱਲੋਂ ਜਿਹੜੇ ਕਿ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਤਾਂ ਜੋ ਕੋਈ ਵੀ ਮਾਹੌਲ ਖਰਾਬ ਨਾ ਹੋ ਸਕੇ। ਫਿਲਹਾਲ ਜਿੱਥੇ ਕਿ ਲੁਧਿਆਣਾ ਦੇ ਵਿੱਚ ਅੱਜ ਬੰਦ ਦੀ ਕਾਲ ਦਿੱਤੀ ਗਈ ਹੈ, ਦਲਿਤ ਭਾਈਚਾਰੇ ਦੇ ਵੱਲੋਂ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸੋ ਡਾਕਟਰ ਅੰਬੇਦਕਰ ਦੀ ਮੂਰਤੀ ਦੇ ਨਾਲ ਛੇੜਛਾੜ ਦਾ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਦੁਕਾਨਾਂ ਸਾਰੀਆਂ ਬੰਦ ਨੇ, ਦੁਕਾਨਾਂ ਨੂੰ ਬੰਦ ਰੱਖਿਆ ਗਿਆ ਹੈ ਕਿਉਂਕਿ ਦਲਿਤ ਭਾਈਚਾਰੇ ਦੇ ਵੱਲੋਂ ਕਾਲ ਜਿਹੜੀ ਕਿ ਦਿੱਤੀ ਗਈ ਸੀ ਬੰਦ ਕਰਨ ਦੀ। ਆਵਾਜਾਈ ਫਿਲਹਾਲ ਜਿਹੜੀ ਕਿ ਚਾਲੂ ਹੈ ਤੇ ਵੱਖ-ਵੱਖ ਥਾਵਾਂ ਤੇ ਲੁਧਿਆਣਾ ਦੇ ਵਿੱਚ ਪੁਲਿਸ ਬਲ ਤਾਇਨਾਤ ਹੈ, ਪੁਲਿਸ ਫੋਰਸ ਹੈ ਜਿਹੜੀ ਕਿ ਤਾਇਨਾਤ ਕੀਤੀ ਗਈ ਹੈ ਤਾਂ ਜੋ ਕੋਈ ਵੀ ਜਿਹੜਾ ਕਿ ਮਾਹੌਲ ਖਰਾਬ ਨਾ ਕਰ ਸਕੇ। ਫਿਲਹਾਲ ਲੁਧਿਆਣੇ ਦੀਆਂ ਇਹ ਤਸਵੀਰਾਂ ਜਿੱਥੇ ਕਿ ਪੁਲਿਸ ਜਿਹੜੀ ਕਿ ਪੁਲਿਸ ਬਲ ਮੌਜੂਦ ਹੈ ਤੇ ਦੁਕਾਨਾਂ ਨੇ ਬੰਦ ਕੀਤੀਆਂ ਗਈਆਂ ਨੇ। ਆਵਾਜਾਈ ਫਿਲਹਾਲ ਜਿਹੜੀ ਕਿ ਚਾਲੂ ਹੈ, ਲੋਕ ਆ ਰਹੇ ਨੇ, ਜਾ ਰਹੇ ਨੇ, ਪਰ ਜਿਹੜਾ ਕਿ ਪੁਲਿਸ ਦੇ ਵੱਲੋਂ ਪੁਲਿਸ ਫੋਰਸ ਜਿਹੜੀ ਕਿ ਤਾਇਨਾਤ ਕੀਤੀ ਗਈ ਹੈ ਕਿਉਂਕਿ ਅੱਜ ਬੰਦ ਦੀ ਕਾਲ ਦਿੱਤੀ ਗਈ ਲੁਧਿਆਣੇ ਦੇ ਵਿੱਚ। ਕੱਲ ਅੰਮ੍ਰਿਤਸਰ ਨੂੰ ਬੰਦ ਕੀਤਾ ਗਿਆ ਸੀ ਤੇ ਅੱਜ ਜਲੰਧਰ ਅਤੇ ਲੁਧਿਆਣੇ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਹੈ। ਵੱਖ-ਵੱਖ ਥਾਵਾਂ ਤੇ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਲਿਤ ਭਾਈਚਾਰੇ ਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਣੀ ਚਾਹੀਦੀ ਹੈ। ਦੱਸਦੀਏ ਕਿ ਡਾਕਟਰ ਅੰਬੇਦਕਰ ਦੀ ਬੁੱਤ ਦੇ ਨਾਲ ਜੇ ਛੇੜਖਾਨੀ ਕੀਤੀ ਗਈ ਸੀ, ਜੋ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਸਨ ਕਿ ਕਿਸ ਪ੍ਰਕਾਰ ਹਥੌੜੇ ਦੇ ਨਾਲ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਫਿਲਹਾਲ ਪੁਲਿਸ ਨੇ ਮੌਕੇ ਤੇ ਹੀ ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਰਿਮਾਂਡ ਤੇ ਇਸ ਨੂੰ ਲਿਆ ਗਿਆ ਹੈ ਇਸ ਮੁਲਜ਼ਮ ਨੂੰ। ਫਿਲਹਾਲ ਜਿਹੜਾ ਕਿ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਦਲਿਤ ਭਾਈਚਾਰੇ ਦੇ ਵੱਲੋਂ ਬੰਦ ਦੀ ਕਾਲ ਜਿਹੜੀ ਕਿ ਦਿੱਤੀ ਗਈ ਹੈ। ਸੋ ਕੱਲ ਅੰਮ੍ਰਿਤਸਰ ਬੰਦ ਕਰਵਾਇਆ ਗਿਆ ਸੀ ਤੇ ਅੱਜ ਜਲੰਧਰ ਅਤੇ ਲੁਧਿਆਣਾ ਜਿੱਥੇ ਕਿ ਬੰਦ ਦੀ ਕਾਲ ਹੈ, ਜਿਸ ਦੇ ਕਰਕੇ ਦੁਕਾਨਾਂ ਦੇ ਸ਼ਟਰ ਬੰਦ ਦੇਖੇ ਜਾ ਸਕਦੇ ਨੇ, ਦੁਕਾਨਾਂ ਸਾਰੀਆਂ ਬੰਦ ਕੀਤੀਆਂ ਗਈਆਂ ਨੇ। ਲੁਧਿਆਣੇ ਦੀਆਂ ਇਹ ਤਸਵੀਰਾਂ ਜਿੱਥੇ ਕਿ ਪੁਲਿਸ ਫੋਰਸ ਵੀ ਤਾਇਨਾਤ ਹੈ। ਪੁਲਿਸ ਫੋਰਸ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਤਾਇਨਾਤੀ ਕੀਤੀ ਗਈ ਹੈ ਤਾਂ ਜੋ ਮਾਹੌਲ ਖਰਾਬ ਨਾ ਹੋ ਸਕੇ। ਸੋ ਅੱਜ ਦੇ ਦਿਨ ਵਿਰੋਧ ਪ੍ਰਦਰਸ਼ਨ, ਬੰਦ ਦੀ ਕਾਲ ਦਿੱਤੀ ਗਈ ਹੈ ਦਲਿਤ ਭਾਈਚਾਰੇ ਦੇ ਵੱਲੋਂ।
ਲੁਧਿਆਣਾ ਦੇ ਵਿੱਚ ਇਸ ਵੇਲੇ ਬੰਦ ਦੀ ਕਾਲ ਹੈ, ਜਿਸ ਦੇ ਕਰਕੇ ਦੁਕਾਨਾਂ ਸਾਰੀਆਂ ਬੰਦ ਕੀਤੀਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਆਵਾਜਾਈ ਫਿਲਹਾਲ ਚਾਲੂ ਹੈ, ਲੋਕ ਆ ਰਹੇ ਨੇ, ਜਾ ਰਹੇ ਨੇ ਆਪਣੇ ਵਾਹਨਾਂ ਤੇ, ਪਰ ਜਿਹੜਾ ਕਿ ਬੰਦ ਦੀ ਕਾਲ ਕਰਕੇ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਉਹ ਅਲਰਟ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਾਇਨਾਤੀ ਕੀਤੀ ਗਈ ਹੈ ਆਪਣੇ ਪੁਲਿਸ ਮੁਲਾਜ਼ਮਾਂ ਦੀ, ਤਾਂ ਜੋ ਕੋਈ ਵੀ ਮਾਹੌਲ ਖਰਾਬ ਨਾ ਕਰ ਸਕੇ, ਕਿਉਂਕਿ ਬੰਦ ਦੀ ਕਾਲ ਹੈ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ। ਇਸ ਵੇਲੇ ਲੁਧਿਆਣੇ ਦੀਆਂ ਤਸਵੀਰਾਂ ਨੇ ਜਿੱਥੇ ਕਿ ਦੇਖਿਆ ਜਾ ਸਕਦਾ ਹੈ ਕਿ ਦੁਕਾਨਾਂ ਸਾਰੀਆਂ ਬੰਦ ਨਜ਼ਰ ਆ ਰਹੀਆਂ ਨੇ। ਤਾਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ ਦਲਿਤ ਭਾਈਚਾਰੇ ਦੇ ਵੱਲੋਂ, ਕਿਉਂਕਿ ਡਾਕਟਰ BR Ambedkar ਦੇ ਬੁੱਤ ਦੇ ਨਾਲ ਜਿਹੜੀ ਕਿ ਛੇੜਖਾਨੀ ਕੀਤੀ ਗਈ ਹੈ, ਉਸ ਦੇ ਨਾਲ ਭਾਵਨਾਵਾਂ ਆਹਤ ਹੋਈਆਂ ਨੇ ਦਲਿਤ ਭਾਈਚਾਰੇ ਦੀਆਂ ਤੇ ਸਖਤ ਕਾਰਵਾਈ ਦੀ ਮੰਗ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ। ਫਿਲਹਾਲ ਜਿਹੜਾ ਕਿ ਮੁਲਜ਼ਮ ਹੈ ਜਿਸ ਦੇ ਵੱਲੋਂ ਇਹ ਘਟਨਾ ਜਿਹੜੀ ਕਿ ਘਟੀ ਹੈ, ਉਸ ਮੁਲਜ਼ਮ ਨੂੰ ਗ੍ਰਿਫਤਾਰ ਫਿਲਹਾਲ ਪੁਲਿਸ ਨੇ ਕੀਤਾ ਹੋਇਆ ਹੈ ਤੇ ਉਸ ਮੁਲਜ਼ਮ ਦੇ ਲਈ ਜਿਹੜੀ ਕਿ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਦਲਿਤ ਭਾਈਚਾਰੇ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਬੀਤੀ 26 ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੀ ਭੰਨਤੋੜ ਕੀਤੇ ਜਾਣ ਦੇ ਰੋਸ ਸਰੂਪ ਅੱਜ ਪੂਰੇ ਪੰਜਾਬ ਦੇ ਵਿੱਚ ਬੰਦ ਦੀ ਕਾਲ ਜਿਹੜੀ ਕਿ ਦਿੱਤੀ ਗਈ ਹੈ ਤੇ ਇਸ ਬੰਦ ਦੀ ਕਾਲ ਨੂੰ ਲੈ ਕੇ ਅੱਜ ਲੁਧਿਆਣਾ ਦੇ ਚੌੜਾ ਬਾਜ਼ਾਰ ਤੇ ਘੰਟਾ ਘਰ ਵਿਖੇ ਸਮੂਹ ਦੁਕਾਨਾਂ ਜਿਹੜੀਆਂ ਕਿ ਬੰਦ ਰੱਖੀਆਂ ਗਈਆਂ ਨੇ। ਹਾਲਾਂਕਿ ਸਮੂਹ ਦੁਕਾਨਦਾਰਾਂ ਦੇ ਵੱਲੋਂ ਇਸ ਬੰਦ ਨੂੰ ਸਮਰਥਨ ਵੀ ਦਿੱਤਾ ਗਿਆ ਹੈ। ਸੋ ਇਸੇ ਸਮਰਥਨ ਨੂੰ ਵੇਖਦੇ ਹੋਏ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਬੰਦ ਕੀਤੀਆਂ ਹੋਈਆਂ ਨੇ ਦੁਕਾਨਾਂ ਸਾਰੀਆਂ। ਲੁਧਿਆਣਾ ਦੇ ਚੌੜਾ ਬਾਜ਼ਾਰ ਤੇ ਘੰਟਾ ਘਰ ਵਿਖੇ ਸਮੂਹ ਦੁਕਾਨਾਂ ਦੇ ਵੱਲੋਂ ਇਹ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ। ਸੋ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੀ ਭੰਨਤੋੜ ਕੀਤੀ ਗਈ ਸੀ, ਛੇੜਛਾੜ ਕੀਤੀ ਗਈ ਸੀ, ਹਥੌੜੇ ਦੇ ਨਾਲ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਕਰਕੇ ਦਲਿਤ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ। ਸੋ ਉਸੇ ਦੇ ਕਰਕੇ ਜਿਹੜਾ ਕਿ ਇਹ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਅੱਜ ਇਸੇ ਨੂੰ ਲੈ ਕੇ ਲੁਧਿਆਣਾ ਦੇ ਚੌੜਾ ਬਾਜ਼ਾਰ ਤੇ ਘੰਟਾ ਘਰ ਦੇ ਵਿੱਚ ਸਮੂਹ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ। ਇਸੇ ਖਬਰ ਤੇ ਲੁਧਿਆਣਾ ਤੋਂ ਕਮਲ ਕਪੂਰ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਕਮਲ, ਅੱਜ ਬੰਦ ਦੀ ਕਾਲ ਲੁਧਿਆਣਾ ਦੇ ਵਿੱਚ, ਕੀ ਕੁਝ ਹਾਲਾਤ ਨੇ ਇਸ ਵੇਲੇ? ਪੁਲਿਸ ਬਲ ਵੀ ਤਾਇਨਾਤ ਨੇ ਵੱਖ-ਵੱਖ ਥਾਵਾਂ ਤੇ, ਆਵਾਜਾਈ ਫਿਲਹਾਲ ਜਿਹੜੀ ਕਿ ਚਾਲੂ ਹੈ, ਕੀ ਕੁਝ ਮਾਹੌਲ ਹੈ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇਸ ਵਕਤ ਮੈਂ ਚੌੜਾ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਜਿਹੜੀ ਆ ਪੂਰਨ ਤੌਰ ਤੇ ਬੰਦ ਦੀ ਕਾਲ ਦਿੱਤੀ ਗਈ ਆ ਔਰ ਸਫਲ ਕਾਲ ਇੱਥੇ ਤੁਹਾਨੂੰ ਦਿਖਾਈ ਦੇਗੀ। ਪੂਰੀਆਂ ਦੁਕਾਨਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ ਨੇ ਔਰ ਜਿਹੜਾ ਹੈਗਾ ਬੰਦ ਦੀ ਕਾਲ ਵੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾ ਰਹੇ ਆ ਘੰਟਾ ਘਰ ਚੌੜਾ ਬਾਜ਼ਾਰ ਦੀਆਂ, ਜਿੱਥੇ ਪੂਰੀ ਤਰ੍ਹਾਂ ਨਾਲ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ ਔਰ ਸਮੂਹ ਭਾਈਚਾਰੇ ਵੱਲੋਂ ਇਹ ਦੁਕਾਨਾਂ ਜਿਹੜੀਆਂ ਨੇ ਆਪ ਸਮਰਥਨ ਦੇ ਕੇ ਬੰਦ ਰੱਖੀਆਂ ਗਈਆਂ ਨੇ। ਸਮਰਥਨ ਦਿੱਤਾ ਗਿਆ ਹੈ ਕਿ ਬਾਬਾ ਸਾਹਿਬ ਅੰਬੇਦਕਰ ਜਿਹਦੀ ਸਟੈਚੂ ਨਾਲ, ਮੂਰਤੀ ਨਾਲ ਜੋ ਭੰਨਤੋੜ ਕੀਤੀ ਗਈ ਹੈਗੀ ਹੈ, ਉਸ ਦੇ ਰੋਸ਼ ਦੇ ਸਵਰੂਪ ਇਹਨਾਂ ਵੱਲੋਂ ਸਮਰਥਨ ਜਿਹੜਾ ਆਪਣਾ ਦੇ ਦਿੱਤਾ ਗਿਆ। ਔਰ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਜਿਹੜੇ ਨੇ, ਚਾਹੇ ਉਹ ਘੰਟਾ ਘਰ ਦੇ ਹੋਣ, ਚੌੜਾ ਬਾਜ਼ਾਰ ਦੇ ਹੋਣ, ਜਾਂ ਫੀਲਡਗੰਜ ਤੱਕ ਇਹ ਦੁਕਾਨਾਂ ਜਿਹੜੀਆਂ ਨੇ ਪੂਰਨ ਤੌਰ ਤੇ ਬੰਦ ਨੇ ਔਰ ਪੂਰਨ ਸਮਰਥਨ ਜਿਹੜਾ ਜਾਰੀ ਹੈ। ਔਰ ਐਸਸੀ ਭਾਈਚਾਰੇ ਵੱਲੋਂ ਵੀ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ, ਤੁਸੀਂ ਇੱਥੇ ਦੇਖ ਸਕਦੇ ਹੋ ਦਰੀਆਂ ਜਿਹੜੀਆਂ ਨੇ ਵਿਛਾ ਦਿੱਤੀਆਂ ਗਈਆਂ ਨੇ ਔਰ ਦਰੀਆਂ ਵਿਛਾ ਕੇ ਇੱਥੇ ਪੂਰਨ ਤੌਰ ਤੇ ਦੁਕਾਨਦਾਰ ਵੀ ਜਿਹੜਾ ਸਹਿਯੋਗ ਦੇਣਗੇ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਰ੍ਹਾਂ ਨਾਲ ਸਹਿਯੋਗ ਕੀਤਾ ਜਾ ਰਿਹਾ ਹੈਗਾ ਔਰ ਪੁਲਿਸ ਜਿਹੜੀ ਹੈ ਮੌਜੂਦਾ ਫੋਰਸ ਇੱਥੇ ਲਗਾ ਦਿੱਤੀ ਗਈ ਹੈ ਔਰ ਇਸੀ ਤਰ੍ਹਾਂ ਦੇ ਨਾਲ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਨਾ ਹੋਵੇ, ਉਸ ਦਾ ਪੂਰੇ ਤੌਰ ਤੇ ਧਿਆਨ ਜਿਹੜਾ ਰੱਖਿਆ ਜਾ ਰਿਹਾ। ਤੁਹਾਨੂੰ ਇੱਥੇ ਪੁਲਿਸ ਮੁਲਾਜ਼ਮ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਵਾਉਂਦੇ ਆ ਕਿ ਕੀ ਜਿਹੜੀਆਂ ਨੇ ਸਥਿਤੀਆਂ, ਕੀ ਸਥਿਤੀ ਜਿਹੜੀ ਹੈ ਬਣਾਈ ਇੱਥੇ ਰੱਖੀ ਗਈ ਹੈ। ਸਰ, ਕੀ ਸਥਿਤੀ ਹੈਗੀ ਇੱਥੇ ਇਸ ਵਕਤ? ਸਰ, ਕੀ ਸਥਿਤੀ ਹੈਗੀ ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ? ਪਲੀਜ਼ ਇੱਧਰ Live ਹੈ ਸਰ।
ਉਹ ਉਹ ਸਾਲ ਬੈਟਰ ਗੱਲ ਕਰਦਾ।
ਤਾਂ ਇੱਥੇ ਪੁਲਿਸ ਜਿਹੜੀ ਹੈ ਰੂਟ ਜਿਹੜਾ ਇੱਥੇ ਜੀ ਪੂਰੀ ਤਰ੍ਹਾਂ ਨਾਲ ਰੂਟ ਜਿਹੜਾ ਟ੍ਰਾਂਸਫਰ ਕਰ ਦਿੱਤਾ ਗਿਆ, ਬੈਰੀਅਰ ਲਗਾ ਦਿੱਤੇ ਗਏ ਨੇ, ਬੈਰੀਕੇਡਿੰਗ ਕਰ ਦਿੱਤੀ ਗਈ ਹੈ ਔਰ ਕੋਸ਼ਿਸ਼ ਕਰਾਂਗੇ ਜਿਹੜਾ ਰੂਟ ਡਾਇਵਰਟ ਕਰ ਦਿੱਤਾ ਗਿਆ। ਸਰ, ਇੱਥੇ ਰੂਟ ਜਿਹੜਾ ਡਾਇਵਰਟ ਕਰ ਦਿੱਤਾ ਗਿਆ ਹੈਗਾ, ਰੂਟ ਚੇਂਜ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ ਰਸਤਾ।
ਹਾਂਜੀ ਸਰ, ਉਹ ਇੱਥੇ ਇਹ ਲੱਗ ਰਿਹਾ ਨਾ, ਉਹਦੇ ਕਰਕੇ ਮੈਟ ਵਗੈਰਾ ਵਿਛਾ ਰਹੇ, ਇੱਥੇ ਲੋਕਾਂ ਨੇ ਇਕੱਠੇ ਹੋਣਾ, ਤਾਂ ਕਰਕੇ ਪਬਲਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਤਾਂ ਕਰਕੇ ਆਪਾਂ ਇਧਰ ਨੂੰ ਰੂਟ ਡਾਇਵਰਟ ਕਰ।
ਕੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਕੋਈ ਜਿਹੜੀ ਹੈਗੀ ਬੰਦ ਦੀ ਕਾਲ ਨੂੰ?
ਨਹੀਂ, ਪੁਲਿਸ ਦੀ ਫੁੱਲ ਤਿਆਰੀ ਹੈ ਜੀ, ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਇਸ਼ੂ ਨਹੀਂ ਆਏਗਾ।
ਪਰਮ, ਤੁਸੀਂ ਸੁਣਿਆ ਕਿ ਪੁਲਿਸ ਦੀ ਪੂਰੀ ਤਿਆਰੀ ਹੈ ਬੰਦ ਦੀ ਕਾਲ ਨੂੰ ਲੈ ਕੇ, ਲੇਕਿਨ ਇੱਥੇ ਖੁਦ ਦੁਕਾਨਦਾਰ ਵੀ ਆਪਣਾ ਸਮਰਥਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਭਾਈਚਾਰੇ ਵੱਲੋਂ ਜਿਹੜਾ ਬੋਰਡ ਲਗਾਇਆ ਗਿਆ ਹੈਗਾ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ, ਸੰਵਿਧਾਨ ਬਚਾਓ ਮੋਰਚਾ ਮੈਦਾਨ ਦੇ ਵਿੱਚ ਜਿਹੜਾ ਲੁਧਿਆਣਾ ਬੰਦ ਦੀ ਕਾਲ ਹੈ ਔਰ ਇੱਥੇ ਪੂਰੀ ਤਰ੍ਹਾਂ ਦੇ ਨਾਲ ਬੰਦ ਦੀ ਕਾਲ ਨੂੰ ਜਿਹੜਾ ਹੈਗਾ ਉਹ ਸਮਰਥਨ ਦੇ ਰਹੇ ਨੇ ਦੁਕਾਨਦਾਰ। ਦੁਕਾਨਦਾਰਾਂ ਵੱਲੋਂ ਵੀ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਰੱਖੀਆਂ ਗਈਆਂ ਨੇ। ਜੀ।
ਜੀ ਬਿਲਕੁਲ, ਜਿਹੜੇ ਕਿ ਸ਼ੁਰੂਆਤ ਹੋ ਚੁੱਕੀ ਹੈ, ਜਿਹੜੇ ਕਿ ਬੰਦ ਦੀ ਕਾਲ ਦਿੱਤੀ ਗਈ ਸੀ। ਫਿਲਹਾਲ ਜਿਹੜਾ ਕਿ ਐਸਸੀ ਭਾਈਚਾਰਾ ਜਿਹੜਾ ਕਿ ਹੈਗਾ, ਦਲਿਤ ਭਾਈਚਾਰਾ, ਕਾਫੀ ਭਾਵਨਾਵਾਂ ਆਹਤ ਹੋਈਆਂ ਨੇ ਕਿਉਂਕਿ 26 ਜਨਵਰੀ ਨੂੰ ਜਿਹੜੇ ਕਿ ਘਟਨਾ ਘਟੀ ਸੀ, ਜਿਸ ਦੇ ਕਰਕੇ ਲੋਕਾਂ ਦੀਆਂ ਭਾਵਨਾਵਾਂ ਜ਼ਰੂਰ ਆਹਤ ਨੇ। ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਲੋਕ ਵੀ ਉੱਥੇ ਮੌਜੂਦ ਨੇ। ਸੋ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ ਕਿ ਇਹ ਪ੍ਰਦਰਸ਼ਨ ਜਿਹੜਾ ਕਿ ਸ਼ੁਰੂ ਹੋਇਆ, ਕਿੰਨੇ ਵਜੇ ਤੱਕ ਮੇਰਾ ਜਿਹੜਾ ਕਿ ਪ੍ਰਦਰਸ਼ਨ ਕੀਤਾ ਜਾਵੇਗਾ?
ਜੀ, ਤੁਹਾਨੂੰ ਗੱਲਬਾਤ ਕਰਕੇ ਕਰਦੇ ਹਾਂ ਜੀ, ਕਿਸ ਤਰ੍ਹਾਂ ਬੰਦ ਦੀ ਕਾਲ ਜਿਹੜੀ ਹੈਗੀ ਦਿੱਤੀ ਗਈ ਹੈ, ਸਨਮਾਨ ਦੀ ਗੱਲ ਹੈ ਔਰ ਪੂਰੇ ਬਾਜ਼ਾਰ ਵੱਲੋਂ ਵੀ ਇਹ ਜਿਹੜਾ ਸਮਰਥਨ ਦਿੱਤਾ।
ਦੇਖੋ, ਲੁਧਿਆਣਾ ਸ਼ਹਿਰ ਸਾਡਾ ਇੱਕ ਪਰਿਵਾਰ ਆ। ਜਿੰਨੇ ਵਪਾਰੀ ਭਰਾ ਨੇ, ਜਿੰਨੇ ਸ਼ਹਿਰ ਵਾਸੀ ਲੋਕ ਨੇ, ਸਾਡਾ ਸਾਰਿਆਂ ਨੇ ਸਹਿਚਾਰ ਆ, ਪਿਆਰ ਆ। ਤੋ ਇਹ ਦੇਖੋ ਤੁਸੀਂ, ਇਹ ਸਾਡਾ ਸਾਰੇ ਹੀ ਹਰੇਕ ਦੁੱਖ ਸੁੱਖ 'ਚ ਅਸੀਂ ਇਹਨਾਂ ਦੇ ਨਾਲ ਖੜਦੇ ਆ, ਸਾਡੇ ਨਾਲ ਖੜੇ ਆ। ਬਾਕੀ ਤੁਹਾਨੂੰ ਪਤਾ ਹੀ ਆ, ਜਿਹੜਾ ਸੰਵਿਧਾਨ ਦੇ ਦਿਨ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਤੋੜੀ ਗਈ ਆ, ਮੈਂ ਸਮਝਦਾ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਆ, ਇਹ ਜਿਹੜਾ ਮਾਨ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਵਾ, ਇਹ ਰਲੀ ਜੁਲੀ ਸਾਜ਼ਿਸ਼ ਆ। ਇਹ ਏਜੰਸੀਆਂ ਦਾ ਬੰਦਾ ਵਾ, 4 ਮਹੀਨੇ ਪਹਿਲਾਂ ਦੁਬਈ ਤੋਂ ਆਇਆ ਵਾ। ਜਿੱਦਾਂ ਅੰਮ੍ਰਿਤਪਾਲ ਵੀ 4 ਮਹੀਨੇ ਪਹਿਲਾਂ ਦੁਬਈ ਤੋਂ ਆ ਕੇ ਉਹਨੇ ਅੱਜ ਪੰਜਾਬ ਦੇ ਹਾਲਾਤ ਕੀ ਕਰਤੇ ਸੀ। ਤੋਂ ਸਾਡੀ ਸਰਕਾਰ ਨੂੰ ਇਹੀ ਮੰਗ ਆ, ਪੰਜਾਬ ਦੇ ਡੀਜੀਪੀ ਨੂੰ ਮੰਗ ਆ, ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਮੰਗ ਆ, ਮੁੱਖ ਮੰਤਰੀ ਪੰਜਾਬ ਨੂੰ ਮੰਗ ਆ ਵੀ ਜਦੋਂ ਤੱਕ ਇਹਦੇ ਤੇ ਐਨਐਸਏ ਲਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਨਹੀਂ ਭੇਜਿਆ ਜਾਂਦਾ, ਜਿਹੜਾ ਵਾਲਮੀਕ ਸਮਾਜ ਆ ਉਹ ਸੜਕਾਂ ਤੇ ਬੈਠੂਗਾ।
ਕਾਲ ਕਿੰਨੇ ਵਜੇ ਤੋਂ ਸ਼ੁਰੂ ਕੀਤੀ ਜਾ ਰਹੀ ਹੈਗੀ ਔਰ ਕਿੰਨੇ ਵਜੇ ਤੱਕ ਚੱਲੇਗੀ?
ਦੇਖੋ, ਕਾਲ ਅਸੀਂ 11 ਵਜੇ ਦਾ ਟਾਈਮ ਦਿੱਤਾ। ਜਿੰਨੇ ਵੀ ਸਾਡੇ ਸਾਥੀ ਨੇ, ਉਹ ਲੁਧਿਆਣੇ ਦੇ ਵੱਖ-ਵੱਖ ਇਲਾਕਿਆਂ ਚੋਂ ਇੱਥੇ ਸ਼ਹਿਰ ਨੂੰ ਹੱਥ ਜੋੜ ਕੇ ਬੇਨਤੀ ਕਰਕੇ, ਅਪੀਲ ਕਰਕੇ, ਬੰਦ ਕਰਾਂਦੇ ਕਰਾਂਦੇ ਇੱਥੇ ਪਹੁੰਚ ਰਹੇ ਨੇ। ਸੋ ਮੇਰੇ ਹਿਸਾਬ ਨਾਲ ਹੋਰ ਅੱਧੇ ਪੌਣੇ ਘੰਟੇ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਜਲਸਾ ਹੋਊਗਾ, ਜਿਹਦੇ ਵਿੱਚ ਪੂਰਾ ਵਾਲਮੀਕ ਸਮਾਜ ਹੀ ਨਹੀਂ, ਹੋਰ ਵੀ ਚਾਹੇ ਸਿੱਖ ਸਮਾਜ ਆ, ਚਾਹੇ ਹਿੰਦੂ ਸਮਾਜ ਆ, ਉਹ ਸਾਡਾ ਪੂਰਨ ਤੌਰ ਤੇ ਸਮਰਥਨ ਦੇ ਰਿਹਾ ਪਿਆ ਵਾ।
ਸ਼ਹਿਰ ਦਾ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ।
ਬਿਲਕੁਲ ਜੀ, ਸੰਪੂਰਨ ਤੌਰ ਤੇ ਸਾਡੇ ਨਾਲ ਆ ਸ਼ਹਿਰ ਸਾਡਾ।
ਤਾਂ ਸੰਪੂਰਨ ਤੌਰ ਤੇ ਸ਼ਹਿਰ ਦਾ ਵੀ ਸਮਰਥਨ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ ਔਰ ਤਸਵੀਰਾਂ ਤੁਹਾਨੂੰ ਦਿਖਾ ਹੀ ਰਹੇ ਆ ਕਿ ਕਿਸ ਤਰ੍ਹਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਖੁਦ ACP ਵੀ ਮੌਜੂਦ ਨੇ, ACP ਗੱਲਬਾਤ ਕਰ ਰਹੇ ਨੇ ਮੀਡੀਆ ਨਾਲ, ਉਹਨਾਂ ਦੀ ਵੀ ਗੱਲਬਾਤ ਜਿਹੜੀ ਹੈ ਅਸੀਂ ਜ਼ਰੂਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਰ Live India news ਤੇ ਕੀ ਸਥਿਤੀ ਹੈਗੀ ਹੈ ਇਸ ਵਕਤ ਔਰ ਕਿੱਦਾਂ ਲੱਗ ਰਿਹਾ ਕਿ ਕੀ ਮਾਹੌਲ ਰਹੇਗਾ?
ਨਹੀਂ, ਮਾਹੌਲ ਤੁਸੀਂ ਆਪ ਬੈਟਰ ਦੇਖ ਰਹੇ ਹੋ ਮੇਰੇ ਨਾਲੋਂ ਜ਼ਿਆਦਾ, ਤੁਸੀਂ ਘੁੰਮ ਘੁੰਮ ਕੇ ਆ ਰਹੇ ਹੋ। ਹਜੇ ਇਹਨਾਂ ਦਾ ਧਰਨਾ ਦੇਖੋ ਜੀ, ਹਜੇ ਫਿਲਹਾਲ ਆਪਣੀ ਬੈਠਣ ਵਾਸਤੇ ਜਗ੍ਹਾ ਬਣਾ ਰਹੇ ਆ ਤੇ ਲੋਕਾਂ ਨੂੰ ਇਹਨਾਂ ਨੇ ਕੱਲ੍ਹ ਹੀ ਰਿਕੁਐਸਟ ਕੀਤੀ ਸੀਗੀ, ਸ਼ਾਇਦ ਲੋਕਾਂ ਨੇ ਇਹਦੀ ਰਿਕੁਐਸਟ ਨੂੰ ਮੰਨਿਆ ਵੀ ਹੈਗਾ ਤੇ ਇਸ ਕਰਕੇ ਪੀਸਫੁਲੀ ਦੁਕਾਨਾਂ ਇਹਨਾਂ ਨੇ ਆਪ ਹੀ ਬੰਦ ਕੀਤੀ ਹੋਈ।
ਪੀਸਫੁਲ ਰਹੇਗਾ ਪੂਰੇ ਸ਼ਹਿਰ ਦੇ ਵਿੱਚ?
ਅਜੇ ਤੱਕ ਦੇਖੋ ਪੀਸਫੁਲ ਹੈਗਾ ਜੀ, ਪਰਮਾਤਮਾ ਕਰੇ ਪੀਸਫੁਲੀ ਹੋਵੇ ਜੀ, ਕਿਉਂਕਿ ਇਹ ਧਰਨੇ ਆ ਜੀ, ਧਰਨਾ ਇਹਨੂੰ ਜੇ ਲੋਕ ਸਪੋਰਟ ਕਰ ਰਹੇ ਤੇ ਪੀਸਫੁਲੀ ਕਰ ਰਹੇ ਨੇ ਤੇ ਮੇਰੇ ਖਿਆਲ ਦੇ ਵਿੱਚ ਹਜੇ ਤੱਕ ਕੋਈ ਏਦਾਂ ਦਾ ਇਨਸੀਡੈਂਟ ਰਿਪੋਰਟ ਨਹੀਂ ਹੋਇਆ ਕਿ ਪੀਸਫੁਲੀ ਰਹੇਗਾ ਜੀ।
ਤੇ ਪੁਲਿਸ ਦੀ ਕੀ ਤਿਆਰੀ ਹੈ?
ਪੁਲਿਸ ਦੀ ਤਿਆਰੀ ਦੇਖੋ, ਸਾਡੇ ਵਾਸਤੇ ਸਿਕਿਉਰਿਟੀ ਪ੍ਰੋਗਰਾਮ ਹੈ ਜੀ, ਇਹ ਸਾਡੇ ਵਾਸਤੇ ਹਰੇਕ ਇਵੈਂਟ ਹੈ, ਉਹ ਹਰੇਕ ਇਵੈਂਟ ਇਕੁਅਲੀ ਇੰਪੋਰਟੈਂਟ ਹੁੰਦਾ ਹੈ ਤੇ ਫੋਰਸ ਜੋ ਸਾਡੇ ਮਾਨਯੋਗ ਸੀਪੀ ਸਾਹਿਬ ਨੇ, ਜੋ ਪੰਜਾਬ ਸਰਕਾਰ ਨੇ ਜਾਂ ਜੋ ਡੀਜੀਪੀ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੀ ਇਨਸਟਰਕਸ਼ਨ ਨੇ, ਆਪਾਂ ਉਹਨਾਂ ਨੂੰ ਪ੍ਰੋਪਰ ਫੋਲੋ ਅਪ ਕਰ ਰਹੇ ਹਾਂ ਤੇ ਇਹ ਪੀਸਫੁਲ ਹੀ ਰਹੂਗਾ ਜੀ।
ਤਾਂ ਪ੍ਰਦਰਸ਼ਨ ਜਿਹੜਾ ਹੈਗਾ ਪੀਸਫੁਲ ਰਹੇਗਾ, ਪੁਲਿਸ ਪੂਰੀ ਤਰ੍ਹਾਂ ਨਾਲ ਤਿਆਰ ਹੈ ਔਰ ਦੁਕਾਨਦਾਰਾਂ ਵੱਲੋਂ ਜਿਹੜਾ ਸਮਰਥਨ ਲਗਾਤਾਰ ਜਾਰੀ ਹੈ। ਇਸੀ ਕਰਕੇ ਇਸ ਪ੍ਰਦਰਸ਼ਨ ਨੂੰ ਵੀ ਕਿਤੇ ਨਾ ਕਿਤੇ, ਇਸ ਬੰਦ ਦੀ ਕਾਲ ਨੂੰ ਵੀ ਲੋਕਾਂ ਦਾ ਸਹਿਯੋਗ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਜੀ।
ਜੀ ਬਿਲਕੁਲ ਕਮਲ, ਵੱਡੀ ਗੱਲ ਇਹ ਹੈ ਕਿ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਐਸਸੀ ਭਾਈਚਾਰੇ ਦੇ ਵੱਲੋਂ ਜਿਹੜੀ ਕਿ ਬੰਦ ਦੀ ਕਾਲ ਦਿੱਤੀ ਗਈ ਸੀ, ਚਾਹੇ ਉਹ ਸਿੱਖ ਵਰਗ ਹੋਵੇ, ਚਾਹੇ ਵੀ ਹੋਰ ਵੀ ਜਿਹੜੇ ਕਿ ਸ਼ਹਿਰ ਦੇ ਲੋਕ ਹੋਣ, ਵੱਖ-ਵੱਖ ਜਿਹੜੇ ਕਿ ਧਰਮਾਂ ਨਾਲ ਸੰਬੰਧਿਤ ਹੈ, ਪਰ ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਦੇਖਿਆ ਜਾ ਸਕਦਾ ਹੈ ਕਿ ਸਮਰਥਨ ਪੂਰਾ ਮਿਲਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਬਹੁਤ ਸ਼ਰਮਨਾਕ ਹਰਕਤ ਜਿਹੜੀ ਕਿ ਉਸ ਮੁਲਜ਼ਮ ਦੇ ਵੱਲੋਂ ਕੀ ਕੀਤੀ ਗਈ ਸੀ, ਆਰੋਪੀ ਦੇ ਵੱਲੋਂ। ਫਿਲਹਾਲ ਜਿਹੜਾ ਕਿ ਖੁਲਾਸਾ ਹੋਇਆ ਪਿਆ ਕਿ ਕਿਉਂ ਕੀਤਾ ਗਿਆ ਸੀ ਉਸ ਦੇ ਵੱਲੋਂ।
ਨਹੀਂ, ਦੇਖੋ, ਆਰੋਪੀ ਨੂੰ ਜ਼ਰੂਰ ਕਿਤੇ ਨਾ ਕਿਤੇ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈਗਾ, ਲੇਕਿਨ ਉਸ ਵੱਲੋਂ ਹਲੇ ਇਨਕੁਆਰੀ ਜਿਹੜੀ ਹੈ ਲਗਾਤਾਰ ਜਿਹੜਾ ਪੁਲਿਸ ਪ੍ਰਸ਼ਾਸਨ ਕਰ ਰਿਹਾ ਹੈਗਾ, ਕਿਉਂ ਇਹ ਮਾਮਲਾ ਹੋਇਆ ਔਰ ਕਿਸ ਤਰ੍ਹਾਂ ਇਹ ਘਟਨਾ ਜਿਹੜੀ ਹੈ ਘਟੀ ਹੈਗੀ ਆ ਔਰ ਇਹਦੇ ਪਿੱਛੇ ਕੌਣ, ਕੀ ਸਾਜ਼ਿਸ਼ ਹੋ ਸਕਦੀ ਹੈਗੀ ਹੈ। ਲੇਕਿਨ ਉਹਨਾਂ ਦੇ ਪਰਿਵਾਰ ਦਾ ਤੁਸੀਂ ਦੇਖਿਆ ਹੋਵੇਗਾ, ਪਰਿਵਾਰ ਵੀ ਸਾਹਮਣੇ ਆਇਆ ਸੀਗਾ ਉਸ ਲੜਕੇ ਦਾ ਕਿ ਦੁਬਈ ਤੋਂ ਵਾਪਸ ਆਇਆ ਹੈਗਾ ਔਰ ਉਹਦੀ ਮਾਂ ਨੇ ਇਨਕਾਰ ਕਰ ਦਿੱਤਾ ਕਿ ਉਹ ਖੁਦ ਮੈਨੂੰ ਹੀ ਆ ਕੇ ਨਹੀਂ ਮਿਲਿਆ, ਮੇਰੇ ਪਰਿਵਾਰ ਨੂੰ ਆ ਕੇ ਨਹੀਂ ਮਿਲਿਆ। ਤਾਂ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਇਨਕਾਰ ਕੀਤਾ ਹੈਗਾ ਉਹਦੇ ਨਾਲ ਆਪਣੇ ਸਬੰਧਾਂ ਦਾ। ਲੇਕਿਨ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿਉਂਕਿ ਮਾਹੌਲ ਖਰਾਬ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਹੈ। ਪਰ
ਜੀ ਬਿਲਕੁਲ, ਜਿਹੜਾ ਕਿ ਵੱਡਾ ਸਮਰਥਨ ਅੱਜ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ ਵੱਖ-ਵੱਖ ਜਿਹੜੇ ਕਿ ਇਲਾਕਿਆਂ ਦੇ ਵਿੱਚ, ਜਿੱਥੇ ਕਿ ਇਹ ਬੰਦ ਦੀ ਕਾਲ ਦਿੱਤੀ ਗਈ ਹੈ। ਫਿਲਹਾਲ ਜਿਹੜੇ ਕਿ ਲੋਕ ਉੱਥੇ ਪਹੁੰਚ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ, ਬੇਹੱਦ ਸ਼ਰਮਨਾਕ ਹਰਕਤ ਜਿਹੜੀ ਕਿ ਕੀਤੀ ਗਈ ਹੈ। ਸੋ ਲੋਕਾਂ ਦੇ ਵੱਲੋਂ ਕੀ ਕਿਸ ਤਰੀਕੇ ਦੀ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਫਿਲਹਾਲ ਉਹ ਜਿਹੜਾ ਮੁਲਜ਼ਮ ਹੈ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਕਿਸ ਤਰ੍ਹਾਂ ਦੀ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ?
ਦੇਖੋ, ਲੋਕਾਂ ਨੇ ਤਾਂ ਮੈਂ ਤੁਹਾਨੂੰ ਤਸਵੀਰਾਂ ਦਿਖਾਣਾ, ਇਹ ਚੌੜਾ ਬਾਜ਼ਾਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਚੌੜਾ ਬਾਜ਼ਾਰ, ਇਹ ਉਹ ਚੌੜਾ ਬਾਜ਼ਾਰ ਹੈ ਜਿੱਥੇ ਤਿਲ ਸਿੱਟਣ ਦੀ ਵੀ ਅਸੀਂ ਕਹਿੰਦੇ ਹਾਂ ਕਿ ਜਗ੍ਹਾ ਨਹੀਂ ਮਿਲਦੀ। ਜਦੋਂ ਇਹ ਦੁਕਾਨਾਂ ਖੁੱਲੀਆਂ ਹੁੰਦੀਆਂ ਨੇ, ਬਾਜ਼ਾਰ ਜਿਹੜੇ ਨੇ ਭਰੇ ਹੁੰਦੇ ਨੇ, ਇੱਥੇ ਸਿਰਫ ਪੈਦਲ ਲੋਕ ਜਿਹੜੇ ਨੇ ਬੜੀ ਮੁਸ਼ਕਲ ਨਾਲ ਚੱਲ ਪਾਉਂਦੇ ਨੇ। ਲੇਕਿਨ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਸਮਰਥਨ ਹੀ ਦੱਸ ਰਿਹਾ ਹੈਗਾ ਕਿ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਉਹਨਾਂ ਨੂੰ ਜਿਹੜੀ ਹੈਗੀ ਨਿਆਂ ਦਿਲਾਉਣ ਦੇ ਲਈ ਜਿਹੜੀ ਆ ਆਪ ਮੁਹਾਰੇ ਲੋਕਾਂ ਨੇ ਦੁਕਾਨਾਂ ਬੰਦ ਕੀਤੀਆਂ ਨੇ। ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਕਿਤੇ ਨਾ ਕਿਤੇ ਆਮ ਲੋਕਾਂ ਦਾ ਜਿਹੜਾ ਉਹ ਸਮਰਥਨ ਇੱਥੇ ਜ਼ਰੂਰ ਹੈ। ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਸਮਰਥਨ ਹੈਗਾ ਜੋ ਬਾਬਾ ਸਾਹਿਬ ਦੀ ਮੂਰਤੀ ਨਾਲ ਹੋਇਆ। ਤੁਹਾਨੂੰ ਕੀ ਲੱਗਦਾ ਜੀ, ਜੋ ਬਾਬਾ ਸਾਹਿਬ ਦੀ ਮੂਰਤੀ ਦਾ ਅਪਮਾਨ ਕੀਤਾ ਗਿਆ, ਤੋੜਭੰਨ ਕੀਤੀ ਗਈ ਹੈ, ਉਹਨੂੰ ਸਮਰਥਨ ਜਾਇਜ਼?
ਜੈ ਜੈ ਜੀ, ਜੈ ਜੈ। ਕਿਸੇ ਧਰਮ ਦੇ ਨਾਲ ਸਮਰਥਕ ਅਗਰ ਨੁਕਸਾਨ ਹੋ ਰਿਹਾ, ਜੈ ਜੈ ਜੀ, ਅਸੀਂ ਤਾਂ ਆਪ ਕਹਾਂਗੇ, ਚਾਹੇ ਅਸੀਂ ਬਾਜ਼ਾਰ ਦੇ ਬੰਦੇ ਹੀ ਹੈਗੇ ਆ, ਜੈ ਜੈ ਬਿਲਕੁਲ ਜੀ।
ਦੇਖੋ, ਮੇਰੇ ਨਾਲ ਖੁਦ ਬਾਜ਼ਾਰ ਦੇ ਦੁਕਾਨਦਾਰ ਜੁੜੇ ਨੇ, ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਸਾਡਾ ਸਮਰਥਨ ਹੈ, ਇਸੀ ਕਰਕੇ ਤੁਹਾਨੂੰ ਅੱਜ ਇਹ ਪੂਰਾ ਬਾਜ਼ਾਰ ਜਿਹੜਾ ਬੰਦ ਨਜ਼ਰ ਆ ਰਿਹਾ ਹੈ। ਔਰ ਲੱਗਦਾ ਕਿ ਦੋਸ਼ੀ ਤੇ ਸਖਤ ਕਾਰਵਾਈ ਹੋਣੀ।
ਸਖਤ ਕਾਰਵਾਈ ਟੰਗ ਦਿਓ, ਫਾਂਸੀ ਦੇ ਟੰਗ ਦਿਓ ਸਿੱਧਾ, ਸਖਤ ਕਾਰਵਾਈ ਤੇ ਹੋਣੀ ਚਾਹੀਦੀ ਹੈ ਜੀ, ਜਿਸ ਦਾ ਜਿਹੜਾ ਕੰਮ ਅਗਲੇ ਨੇ ਕੀਤਾ ਹੈਗਾ।
ਤਾਂ ਇੱਥੇ ਜਿਹੜੀ ਮੰਗ ਤੁਸੀਂ ਆਪ ਦੇਖ ਸਕਦੇ ਹੈਗੇ ਹੋ, ਲੋਕਾਂ ਵੱਲੋਂ ਵੀ ਇਹੀ ਕੀਤੀ ਜਾ ਰਹੀ ਹੈਗੀ ਹੈ ਕਿ ਅਗਰ ਮੂਰਤੀ ਦਾ ਅਪਮਾਨ ਕੀਤਾ ਗਿਆ ਹੈਗਾ ਤਾਂ ਉਹਨੂੰ ਜਿਹੜੀ ਹੈ ਸਖਤ ਸਜ਼ਾ ਜ਼ਰੂਰ ਦਿੱਤੀ ਜਾਵੇ। ਜੀ
ਜੀ ਬਿਲਕੁਲ, ਜਿੱਥੇ ਕਿ ਕਮਲ, ਇਹ ਕੀ ਲੱਗਦਾ ਹੈ ਕਿ ਅਗਰ ਜਿਵੇਂ ਕਿ ਦਿੱਲੀ, ਅਗਰ ਅਸੀਂ ਗੱਲ ਕਰੀਏ ਪੋਲੀਟੀਕਲ ਐਂਗਲ ਤੋਂ ਦੇਖੀਏ ਇਸ ਨੂੰ, ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਵੀ ਹੋਣ ਵਾਲੀਆਂ ਨੇ, ਸੋ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ, ਤੋਂ ਕੀ ਲੱਗਦਾ ਹੈ ਕਿ ਪਾਰਟੀ ਦੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਤਰ੍ਹਾਂ ਦਾ ਐਂਗਲ ਕੁਝ ਸਾਹਮਣੇ ਆ ਰਿਹਾ ਹੈ?
ਦੇਖੋ, ਜਦੋਂ ਵੀ ਚੋਣਾਂ ਹੁੰਦੀਆਂ ਨੇ, ਚਾਹੇ ਉਹ ਕਿਸੇ ਵੀ ਸਟੇਟ ਦੇ ਵਿੱਚ ਹੋਣ, ਤਾਂ ਕੋਈ ਇਦਾਂ ਦੇ ਸਟੰਟ ਜਿਹੜੇ ਨੇ ਉਹ ਜ਼ਰੂਰ ਹੁੰਦੇ ਨੇ। ਲੇਕਿਨ ਇਹਨੂੰ ਦਿੱਲੀ ਦੇ ਇਲੈਕਸ਼ਨ ਨਾਲ ਜੋੜ ਕੇ ਦੇਖਣ ਦੀ ਜਗ੍ਹਾ ਆਪਾਂ ਪੰਜਾਬ ਦੇ ਮਾਹੌਲ ਦੇ ਨਾਲ ਦੇਖ ਕੇ ਜੋੜੀਏ, ਕਿਉਂਕਿ ਪਿਛਲੇ ਕਈ ਸਮੇਂ ਤੋਂ, ਮੈਂ ਪਿਛਲੇ 3-4 ਸਾਲਾਂ ਦੀ ਲਗਾਤਾਰ ਦੀ ਗੱਲ ਕਰੂੰਗਾ ਪਰਮ, ਕਿ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ, ਚਾਹੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਧਮਕੀ ਦਿੱਤੀ ਜਾਣੀ ਹੋਵੇ, ਚਾਹੇ ਅੰਮ੍ਰਿਤਪਾਲ ਵੱਲੋਂ ਜਿਹੜਾ ਹੈਗਾ ਕਿ ਜੋ ਜਿਹੜੇ ਕੰਮ ਕੀਤੇ ਗਏ ਹੁਣ ਉਹਨਾਂ ਨੂੰ ਲੈ ਕੇ ਜਿਹੜੀ ਹੈ ਕਈ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ। ਬੇਸ਼ੱਕ ਇਲੈਕਸ਼ਨ ਜਿੱਤੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚੇ, ਲੇਕਿਨ ਪੰਜਾਬ ਨੂੰ ਕਿਤੇ ਨਾ ਕਿਤੇ, ਕਿਉਂਕਿ ਖੁਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਬਾਰ-ਬਾਰ ਕਹਿ ਚੁੱਕੇ ਨੇ ਕਿ ਪੰਜਾਬ ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਚਾਹੇ ਦਿੱਲੀ ਦੇ ਵਿੱਚ ਪੰਜਾਬ ਦੀਆਂ ਗੱਡੀਆਂ ਨੂੰ ਲੈ ਕੇ ਬੀਜੇਪੀ ਵੱਲੋਂ ਦਿੱਤਾ ਗਿਆ ਬਿਆਨ ਹੀ ਕਿਉਂ ਨਾ ਹੋਵੇ, ਉਹਦੇ ਨਾਲ ਵੀ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ। ਕਿਉਂਕਿ ਬਹੁਤ ਸਾਰੇ ਲੋਕ, ਜਿਸ ਬਾਜ਼ਾਰ ਦੇ ਵਿੱਚ ਮੈਂ ਖੜਾ, ਇੱਥੇ ਹੋਲਸੇਲ ਦਾ ਬਾਜ਼ਾਰ ਵੀ ਹੈ, ਇੱਥੇ ਦਿੱਲੀ ਦਾ ਵਪਾਰੀ ਵੀ ਆਂਦਾ, ਇੱਥੇ ਹਿਮਾਚਲ ਦਾ ਵਪਾਰੀ ਵੀ ਆਂਦਾ, ਤਾਂ ਇੱਥੇ ਦੇ ਲੋਕ ਅਗਰ ਇਹ ਕਹਿ ਦੇਣ ਕਿ ਹਿਮਾਚਲ ਦੇ ਲੋਕ, ਹਰਿਆਣਾ ਦੇ ਲੋਕ, ਦਿੱਲੀ ਦੀਆਂ ਗੱਡੀਆਂ ਘੁੰਮ ਰਹੀਆਂ ਨੇ, ਤਾਂ ਨੈਚੁਰਲੀ ਇਹ ਮਾਹੌਲ ਖਰਾਬ ਕਰਨ ਦੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਾਜ਼ਿਸ਼ ਜਾਂ ਇਹਦੇ ਵਿੱਚ ਕੋਈ ਨਾ ਕੋਈ ਜਿਹੜਾ ਬਦਬੂ ਜ਼ਰੂਰ ਹੋਏਗੀ। ਇੱਕ ਚਿੰਗਾਰੀ ਸੁਲਗਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੋਏਗੀ। ਇਹਨੂੰ ਇਸ ਐਂਗਲ ਨਾਲ ਜ਼ਰੂਰ ਦੇਖਿਆ ਜਾਣਾ ਚਾਹੀਦਾ।
ਜੀ ਬਿਲਕੁਲ, ਜੀ ਬਿਲਕੁਲ, ਅੱਜ ਬੰਦ ਦੀ ਕਾਲ ਹੈ ਤੇ ਪੁਲਿਸ ਬਲ ਵੀ ਜਿਹੜੇ ਕਿ ਤਾਇਨਾਤ ਨੇ। ਫਿਲਹਾਲ ਜਿਹੜਾ ਕਿ ਮਾਹੌਲ ਹਜੇ ਸ਼ਾਂਤ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਮਾਹੌਲ ਜਿਹੜਾ ਕਿ ਸ਼ਾਂਤ ਹੀ ਰਹੇਗਾ। ਫਿਲਹਾਲ ਜਿਹੜਾ ਕਿ ਧਰਨਾ ਪ੍ਰਦਰਸ਼ਨ ਹੈ ਦਲਿਤ ਭਾਈਚਾਰੇ ਦੇ ਵੱਲੋਂ ਜਾਰੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕਮਲ ਜੀ, ਤਮਾਮ ਜਾਣਕਾਰੀ ਸਾਂਝੀ ਕਰਨ ਤੇ। ਸਮੂਹ ਦੁਕਾਨਦਾਰਾਂ ਦੇ ਵੱਲੋਂ ਬੰਦ ਨੂੰ ਸਮਰਥਨ ਦਿੱਤਾ ਗਿਆ। ਡਾਕਟਰ ਅੰਬੇਦਕਰ ਦੀ ਮੂਰਤੀ ਦੇ ਨਾਲ ਛੇੜਛਾੜ ਦਾ ਇਹ ਵਿਰੋਧ ਕੀਤਾ ਜਾ ਰਿਹਾ ਹੈ। ਲਗਾਤਾਰ ਜਿਹੜਾ ਕਿ ਦਲਿਤ ਭਾਈਚਾਰਾ ਉਹ ਸੜਕਾਂ ਤੇ ਉਤਰ ਆਇਆ, ਉਹਨਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਸਖਤ ਤੋਂ ਸਖਤ ਕਾਰਵਾਈ ਦੀ ਜਿਹੜੀ ਕਿ ਮੰਗ ਉਹ ਕੀਤੀ ਜਾ ਰਹੀ ਹੈ। ਸੋ ਲੁਧਿਆਣਾ ਦੇ ਵਿੱਚ ਅੱਜ ਬੰਦ ਦੀ ਕਾਲ ਹੈ।
26 ਜਨਵਰੀ ਨੂੰ ਜਿਹੜਾ ਹੈਗਾ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੀ ਜਿਹੜੀ ਤੋੜਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਪਾਇਆ ਜਾ ਰਿਹਾ ਹੈਗਾ। ਖਾਸ ਕਰਕੇ ਜਿਹੜਾ ਹੈਗਾ ਲੁਧਿਆਣਾ ਦੇ ਵਿੱਚ ਗੱਲ ਕਰੀਏ ਤਾਂ ਬੰਦ ਦੀ ਕਾਲ ਦਿੱਤੀ ਗਈ ਹੈਗੀ ਹੈ। ਹਾਲਾਂਕਿ ਇਹ ਬੰਦ ਦੀ ਕਾਲ ਪੂਰੇ ਪੰਜਾਬ ਦੇ ਅੰਦਰ ਹੈ, ਲੇਕਿਨ ਲੁਧਿਆਣਾ ਦੇ ਜੋ ਹਾਲਾਤ ਨੇ ਉਹ ਤੁਹਾਨੂੰ ਦਿਖਾ ਰਹੇ ਹੈਗੇ ਆ। ਇਸ ਵਕਤ ਮੈਂ ਚੌੜਾ ਬਾਜ਼ਾਰ ਦੇ ਵਿੱਚ ਮੌਜੂਦ ਹੈਗਾ, ਜਿੱਥੇ ਭਾਰੀ ਪੁਲਿਸ ਬਲ ਜਿਹੜਾ ਹੈਗਾ ਤੈਨਾਤ ਕਰ ਦਿੱਤਾ ਗਿਆ ਹੈਗਾ, ਕਿਉਂਕਿ ਸਵੇਰੇ 11 ਵਜੇ ਦੇ ਕਰੀਬ ਇਹ ਬੰਦ ਦੀ ਕਾਲ ਜਿਹੜੀ ਹੈ ਦਿੱਤੀ ਗਈ ਹੈਗੀ ਹੈ ਔਰ ਪੁਲਿਸ ਇੱਥੇ ਤੈਨਾਤ ਕਰ ਦਿੱਤੀ ਗਈ ਹੈਗੀ ਹੈ। ਐਸਸੀ ਭਾਈਚਾਰੇ ਵੱਲੋਂ ਇਹ ਕਾਲ ਦਿੱਤੀ ਗਈ ਸੀ, ਲੇਕਿਨ ਇਹਦਾ ਸਮਰਥਨ ਜਿਹੜਾ ਹੈਗਾ ਸਮੂਹ ਪੰਜਾਬ ਵਾਸੀਆਂ ਵੱਲੋਂ, ਪੂਰੇ ਲੁਧਿਆਣਾ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਨੂੰ ਹੈਗਾ ਹਰ ਸਮਾਜ ਜਿਹੜਾ ਹੈਗਾ ਬਹੁਤ ਹੀ ਸਨਮਾਨਪੂਰਵਕ ਦੇਖਦਾ ਹੈਗਾ। ਇਸ ਕਰਕੇ ਇੱਥੇ ਗੱਲ ਕਰੀਏ ਤਾਂ ਦੁਕਾਨਦਾਰਾਂ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ ਹੈਗਾ ਔਰ ਉਹਨਾਂ ਵੱਲੋਂ ਵੀ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਬੰਦ ਰੱਖੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਚੌੜਾ ਬਾਜ਼ਾਰ ਜੋ ਹਰ ਵਕਤ ਜੋ ਭਰਿਆ ਰਹਿੰਦਾ ਸੀਗਾ, ਜੋ ਹਰ ਵਕਤ ਇੱਥੇ ਭੀੜ ਰਹਿੰਦੀ ਸੀ, ਉਹ ਇਸ ਵਕਤ ਤੁਹਾਨੂੰ ਜਿਹੜਾ ਹੈਗਾ ਬੰਦ ਨਜ਼ਰ ਆਏਗਾ, ਖਾਲੀ ਨਜ਼ਰ ਆਏਗਾ। ਇੱਥੇ ਜਿਹੜੀ ਹੈ ਦੁਕਾਨਾਂ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੀਆਂ ਗਈਆਂ ਨੇ। ਇਹਤਿਆਤ ਦੇ ਤੌਰ ਤੇ ਪੁਲਿਸ ਜਿਹੜੀ ਹੈ ਉਹ ਜ਼ਰੂਰ ਤੈਨਾਤ ਕੀਤੀ ਗਈ ਹੈਗੀ ਹੈ, ਲੇਕਿਨ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੁਲਿਸ ਮੁਲਾਜ਼ਮ ਹੋਣਾ ਨਾਲ ਵੀ ਕੀ ਸਰ ਕਿੱਦਾਂ ਦਾ ਮਾਹੌਲ ਰਹੇਗਾ ਔਰ ਕੀ ਤਿਆਰੀ ਹੈਗੀ ਹੈ?
ਜੀ, ਲਾਅ ਐਂਡ ਆਰਡਰ ਨੂੰ ਲੈ ਕੇ ਤਾਂ ਸਾਡੀ ਫੁੱਲ ਅਰੇਂਜਮੈਂਟ ਹੈਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
ਔਰ ਜਿੱਦਾਂ ਕਾਲ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਦੁਕਾਨਦਾਰਾਂ ਵੱਲੋਂ ਜਿਹੜਾ ਹੈਗਾ ਸਮਰਥਨ ਵੀ ਦਿੱਤਾ ਜਾ ਰਿਹਾ, ਦੁਕਾਨਾਂ ਬੰਦ ਰੱਖੀਆਂ ਗਈਆਂ, ਕੋਈ ਅਨਹੋਣੀ ਘਟਨਾ ਨਾ ਘਟੇ ਇਸ ਲਈ ਪੁਲਿਸ ਵੀ ਤੈਨਾਤ ਹੈ। ਕੋਈ ਕਾਲ ਨੂੰ ਕਿੱਦਾਂ ਦੇਖਦੇ ਹੋ, ਕੋਈ ਇਸ ਤਰ੍ਹਾਂ ਕੋਈ ਅਣਸੁਖਾਵੀਂ ਘਟਨਾ ਤਾਂ ਨਹੀਂ ਹੋ ਸਕਦੀ?
ਨਹੀਂ ਜੀ, ਪੁਲਿਸ ਦੀ ਪੂਰਾ ਅਰੇਂਜਮੈਂਟ ਹੈ ਜੀ, ਕੋਈ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਸਿਚੁਏਸ਼ਨ ਨਹੀਂ ਬਣਨ ਦੇਵਾਂਗੇ। ਸਾਰਾ ਪੂਰਾ ਆਪਣੇ ਕੋਲ ਅਰੇਂਜਮੈਂਟ ਆ, ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਕਾਫੀ ਮੁਲਾਜ਼ਮ ਆ ਚੁੱਕੇ ਆ ਤੇ ਕੋਈ ਚੱਕਰ ਨਹੀਂ, ਆਪਾਂ ਸਾਰਾ ਵਧੀਆ ਰੱਖਾਂਗੇ, ਲਾਅ ਐਂਡ ਆਰਡਰ ਦਾ ਪੂਰਾ ਧਿਆਨ ਰੱਖਿਆ ਜਾਊ।
ਲਾਅ ਐਂਡ ਆਰਡਰ ਦੀ ਪੂਰੀ ਜਿਹੜੀ ਹੈਗੀ ਹੈ ਸਥਿਤੀ ਬਰਕਰਾਰ ਰੱਖੀ ਜਾਏਗੀ ਤਾਂ ਜੋ ਮਾਹੌਲ ਜਿਹੜਾ ਖਰਾਬ ਨਾ ਹੋ ਸਕੇ। ਲੇਕਿਨ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਕਿ ਇੱਥੇ ਗੱਦੇ ਵਗੈਰਾ ਜਿਹੜੇ ਨੇ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ, ਬੰਦ ਦੀ ਕਾਲ ਹੈਗੀ ਹੈ ਔਰ ਦੁਕਾਨਦਾਰਾਂ ਵੱਲੋਂ ਵੀ ਜਿਹੜਾ ਸਮਰਥਨ ਦਿੱਤਾ ਗਿਆ ਹੈਗਾ। ਹਾਲਾਂਕਿ ਆਵਾਜਾਈ ਜਿਉਂ ਦੀ ਤਿਉਂ ਜਾਰੀ ਹੈ, ਉਸ ਨੂੰ ਨਹੀਂ ਰੋਕਿਆ ਗਿਆ, ਲੇਕਿਨ ਦੁਕਾਨਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਬੰਦ ਰੱਖੀਆਂ ਗਈਆਂ ਨੇ। ਦੁਕਾਨਦਾਰਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬੰਦ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ ਜੀ?
ਬੰਦ ਦੀ ਕਾਲ ਨੂੰ ਅਸੀਂ ਸਮਰਥਨ ਦੇਣ ਨੂੰ ਤਿਆਰ ਹੈਗੇ ਹਾਂ ਜੀ, ਪੂਰਾ ਪੂਰਾ।
ਬਿਲਕੁਲ ਬਿਲਕੁਲ ਸਮਰਥਨ ਹੋਣਾ ਚਾਹੀਦਾ, ਬਾਬਾ ਸਾਹਿਬ ਦੇ ਸਭ ਦੇ ਸਨਮਾਨਜਨਕ ਹੈ।
ਅੰਬੇਦਕਰ, ਹਾਂ, ਜਿਹੜੇ ਸੰਵਿਧਾਨ ਦੇ ਮਾਲਕ ਹੈਗੇ ਨੇ, ਉਹਨਾਂ ਕਾਰਨ ਅਸੀਂ ਇਹ ਪੂਰਾ ਸਮਰਥਨ ਦੇਣ ਨੂੰ ਤਿਆਰ ਹੈਗੇ ਆ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਬੰਦ ਦੀ ਕਾਲ?
ਵਧੀਆ ਹੀ, ਬੰਦ ਹੀ ਕੋਲ ਹੋਣਾ ਚਾਹੀਦਾ ਬੰਦ ਜੀ, ਨਾਲ ਹੀ ਅਸੀਂ ਉਹਨਾਂ ਦੇ ਨਾਲ ਹੀ ਹੋਵਾਂਗੇ।
ਤਾਂ ਇੱਥੇ ਜਿਹੜਾ ਲੋਕਾਂ ਵੱਲੋਂ, ਦੁਕਾਨਦਾਰਾਂ ਵੱਲੋਂ ਵੀ ਸਮਰਥਨ ਜਿਹੜਾ ਹੈਗਾ ਲਗਾਤਾਰ ਜਾਰੀ ਹੈ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਸਨਮਾਨ ਦੇਣ ਦੇ ਲਈ ਜਿਹੜਾ ਹੈਗਾ ਲੋਕਾਂ ਵੱਲੋਂ ਆਪ ਮੁਹਾਰੇ ਵੀ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ।